ਹਸਪਤਲ ਵੀ ਤੈਹਲੀ ਆ ਰਹੇ ਆ। ਤੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲਗਭਗ ਪਿਛਲੇ 1 ਮਹੀਨੇ ਤੋਂ ਪੰਜਾਬ ਪੂਰੀ ਤਰ੍ਹਾਂ ਹਨ ਦੀ ਮਾਰ ਹਟ ਆ ਚੁੱਕਾ ਹੈ। ਕਾਫੀ ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋ ਚੁੱਕੇ ਨੇ। ਕਾਫੀ ਅ ਅਨੁਸਖਾਵੀਆਂ ਘਟਨਾਵਾਂ ਜਿਹੜੀਆਂ ਨੇ ਵਾਪਰ ਚੁੱਕੀਆਂ ਨੇ। ਸੋ ਅਸੀਂ ਰਾਹਤ ਕਾਰਜਾਂ ਦੇ ਵਿੱਚ ਪੂਰੇ ਜੁਟੇ ਹੋਏ ਆ। ਅੱਜ ਫੇਰ ਅਸੀਂ ਚੰਡਿਆਲਾ குரு ਹਲਕੇ ਤੋਂ ਜਿਹੜਾ ਕੋਈ ਆ ਸਮਾਨ ਲੈ ਕੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਆ ਰਹੇ ਆ ਅੱਜ ਸਾਡੇ ਜੰਡੇ ਵਾਲੇ ਹਲਕੇ ਤੋਂ ਕੋਈ 15 ਕ ਪਿੰਡ ਜਿਹੜੇ ਨੇ ਅਜਨਾਲਾ ਹਲਕੇ ਦੇ ਜਿਹਦੇ ਵਿੱਚ ਖੋਨੇਵਾਲਾ ਜਸੜਾ ਰੂੜੇਵਾਲਾ ਆ ਨਿਸੋਕੇ ਆ ਇਹ ਜਿਹੜੇ ਪਿੰਡ ਨੇ ਇਹਨਾਂ ਦੇ ਵਿੱਚ ਅਸੀਂ ਅੱਜ ਰਾਹਤ ਸਮਗਰੀ ਜਿਹੜੀ ਆ ਪਹੁੰਚਾ ਕਰਨ ਲੱਗੇ ਆ ਜਿਹਦੇ ਵਿੱਚ ਆ ਜਿਹੜਾ ਖਾਸ ਤੌਰ ਤੇ ਚੋਕਰ ਤੇ ਜਿਹੜਾ ਅਚਾਰ ਆ ਡੰਗਰਾ ਵਾਸਤੇ ਮਾਲ ਡੰਗਰ ਵਾਸਤੇ ਉਹ ਜ਼ਰੂਰੀ ਆ ਕਿਉਂਕਿ ਅਸੀਂ ਜਿੱਦੋਂ ਵੀ ਜਾ ਕੇ ਦੇਖਿਆ ਜ਼ਿਆਦਾਤਰ ਜਿਹੜੀ ਆ ਚਾਰੇ ਦੀ ਡਿਮਾਂਡ ਜਿਹੜੀ ਜਾਰੀ ਹੋ ਰਹੀ ਆ ਇਸ ਤੋਂ ਇਲਾਵਾ ਕੁਝ ਰਾਸ਼ਨ ਦਾ ਸਮਾਨ ਪੀਣ ਵਾਲਾ ਪਾਣੀ ਪਰ ਖਾਸ ਤੌਰ ਤੇ ਅਸੀਂ ਅੱਜ ਦਵਾਈਆਂ ਦਾ ਜਿਹੜਾ ਆ ਉਹ ਪ੍ਰਬੰਧ ਕੀਤਾ ਕੋਈ ਐਂਟੀਫੰਗਲ ਐਂਟੀਬੈਕਟੀਰੀਅਲ ਦਵਾਈਆਂ ਆ ਕੋਈ ਐਨਲਰਜਿਕ ਦਵਾਈਆਂ ਕੋਈ ਆਡੋਮੋਸ ORS ਇਹ ਸਾਰੀਆਂ ਅਸੀਂ ਕੋਈ ਇੰਜੈਕਟੇਬਲ ਜਿਵੇਂ ਕੋਈ ਮਾੜੀ ਮੋਟੀ ਕਿਸੇ ਦੇ ਝੋਟ ਆ ਗਈ ਕੋਈ ਉਹਦੇ ਵਾਸਤੇ ਅ ਇਨਫੈਕਸ਼ਨ ਨਾ ਫੈਲੇ ਕਿ ਉਹ ਟੀਕੇ ਜਾਂ ਟੈਟਨਸ ਦੇ ਟੀਕੇ ਵਗੈਰਾ ਅਸੀਂ ਲੈ ਕੇ ਜਿਹੜੇ ਆ ਉੱਥੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਜਿਹੜੀ ਆ ਉਹ ਪੂਰੀ ਰਾਹਤ ਜਿਹੜੀ ਆ ਦਿੱਤੀ ਜਾ ਸਕੇ ਬਾਕੀ بارش ਜਿਹੜੀ ਆ ਉਹ ਅਜੇ ਵੀ ਹੋ ਰਹੀ ਆ ਆਪਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ بارش ਦਾ ਰੁਕਣ ਦਾ ਨਾਂ ਨਹੀਂ ਲੱਗ ਰਹੀ ਕਾਫੀ ਜਿਹੜੇ ਲੋਕ ਨੇ ਉਹ ਪ੍ਰਭਾਵਤ ਨੇ ਅਸੀਂ ਰੈਸਕਿਊ ਵੀ ਬਹੁਤ ਲੋਕ ਕੀਤੇ ਨੇ ਔਰ ਲਗਾਤਾਰ ਸਾਡੇ ਰਾਹਤ ਕਾਰਜ ਜਿਹੜੇ ਨੇ ਉਹ جاری ਨੇ ਇਸ ਤੋਂ ਇਲਾਵਾ ਸਾਡੇ ਆਪਣੇ ਹਲਕੇ ਜੰਡਿਆਲਾ ਕਰੂ ਦੇ ਵਿੱਚ ਵੀ ਕਾਫੀ ਨੁਕਸਾਨ ਮੀਂਹ ਦਾ ਕਰਕੇ ਹੋਇਆ ਜਿਕੇ ਫੜਾਂ ਦੀ ਮਾਰ ਤੋਂ ਹੜਾਂ ਦੀ ਮਾਰ ਇੱਥੇ ਜ਼ਿਆਦੀ ਨਹੀਂ ਹੋਈ ਪਰ ਜਿਹੜਾ بارش ਹੋਈ ਆ ਉਹਦੇ ਕਰਕੇ ਲੋਕਾਂ ਦੇ ਕੱਚੇ ਘਰ ਜਿਹੜੇ ਸੀਗੇ ਉਹ ਕਾਫੀ ਕੀਤੀ ਦੇ ਵਿੱਚ ਢੱਗ ਗਏ ਉੱਥੇ ਅਸੀਂ ਕੋਈ ਤਰਪੈਲਾ ਕੋਈ ਰਾਸ਼ਨ ਜਾਂ ਹੋਰ ਜਿਹੜੀ ਸਮਗਰੀ ਆ ਉਹਦਾ ਪ੍ਰਬੰਧ ਜਿਹੜਾ ਨਗਾਤਾ ਕਰ ਰਹੇ ਆ ਅੱਜ ਕੁਝ ਖਾਸ ਤੌਰ ਤੇ ਬਜ਼ੁਰਗਾਂ ਵਾਸਤੇ ਕੁਝ ਲੋਈਆਂ ਦਾ ਪ੍ਰਬੰਧ ਵੀ ਕੀਤਾ ਉਹ ਵੀ ਅਸੀਂ ਲੈ ਕੇ ਜਾ ਰਹੇ ਆ ਤਰਪੈਣਾ ਲੈ ਕੇ ਜਾ ਰਹੇ ਆ ਤਾਂ ਕਿ ਲੋਕਾਂ ਨੂੰ ਵੱਤ ਤੋਂ ਵੱਤ ਜੜੀ ਆ ਉਹ ਰਾਹਤ ਜੜੀ ਆ ਉਹ ਦਿੱਤੀ ਜਾ ਸਕੇ ਤੁਸੀਂ ਗਰਾਉਂਡ ਲੈਵਲ ਤੇ ਘੁੰਮ ਰਹੇ ਜੀ ਕਾਫੀ ਜਿਹੜੇ ਤੁਸੀਂ ਮਦਦ ਕਰ ਰਹੇ ਲੋਕਾਂ ਦੀ ਇਹ ਨੁਕਸਾਨ ਕਿੰਨਾ ਕੁ ਤਕ ਦੇਖੋ ਉਹ ਨੁਕਸਾਨ ਦਾ ਅੰਦਾਜ਼ਾ ਜਿਹੜਾ ਆ ਉਹ ਲਗਾਇਆ ਜਾ ਰਿਹਾ ਹੈ ਕੱਲ ਮੈਂ ਇੱਕ ਪੀ ਡਬਲਯੂ ਡੀ ਦੀ ਉੱਚ ਪੱਧਰੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਸੀਗੀ ਉਹਦੇ ਵਿੱਚ ਇਕੱਲਾ ਜੇ ਅਸੀਂ ਰੋਡਸ ਦਾ ਹੀ ਦੇਖੀਏ ਤਾਂ 2000 ਕਰੋੜ ਤੋਂ ਵੱਧ ਦਾ ਨੁਕਸਾਨ ਜਿਹੜਾ ਆ ਉਹ ਰੋਡਸ ਦਾ ਹੀ ਹੋ ਚੁੱਕਾ ਹੈ ਅਜੇ ਵੀ ਜਿਹੜਾ ਆ ਉਹ ਸਥਿਤੀ ਜੜੀ ਜਾ ਉਹ ਡਾਵਾ ਡੋਲ ਬਣੀ ਹੋਈ ਹੈ ਕਈ ਥਾਵਾਂ ਤੇ ਕਦੀ ਪਾਣੀ ਆ ਜਾਂਦਾ ਹੈ ਕਦੀ 4-2 ਫੁੱਟ ਲੱਠ ਜਾਂਦਾ ਹੈ ਕਦੀ ਜ਼ਿਆਦਾ ਹੋ ਜਾਂਦਾ ਸੋ ਅਜੇ ਪੂਰਾ ਅਨੁਮਾਨ ਤਾਂ ਜਿਹੜਾ ਨਹੀਂ ਲਗਾਇਆ ਜਾ ਸਕਦਾ ਪਰ ਫਿਰ ਵੀ ਜਿੱਥੇ-ਜਿੱਥੇ ਵੀ ਸਾਡੇ ਕੋਈ ਕਨੈਕਟੀਵਿਟੀ ਟੁੱਟੀ ਐ ਆ ਛੜਕਾਂ ਦੀ ਉਥੇ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਏਰੀਗੇਸ਼ਨ ਵਿਭਾਗ ਨੂੰ ਵੀ ਤੇ ਪੀ ਡਬਲਯੂਟੀ ਨੂੰ ਵੀ ਕਿ ਉਥੇ ਰਾਹਤ ਪਹੁੰਚਾਉਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਇਸ ਕਰਕੇ ਉਹ ਰਸਤੇ ਜਿਹੜੇ ਨੇ ਉਹ ਜਲਦ ਤੋਂ ਜਲਦ ਜਿਹੜੇ ਨੇ ਉਹ ਬਹਾਲ ਕੀਤੇ ਜਾਣ ਸਰਕਾਰ ਲੋਕਾਂ ਦੀ ਮਦਦ ਲਈ ਕੋਈ ਸਰਕਾਰ ਨੇ ਕੋਈ ਪੈਕੇਜ ਇਸ ਤਰ੍ਹਾਂ ਨਹੀਂ ਸਰਕਾਰ ਦੁਆਰਾ ਹੀ ਹੋ ਰਿਹਾ ਜੀ ਸਾਡੇ ਸਾਰੇ ਮੰਤਰੀ ਸਾਹਿਬਾਨ ਸਾਡੇ ਜਿਹੜਾ ਸਾਡੇ ਸਾਰੇ ਵਿਭਾਗ ਜਿਹੜੇ ਨੇ ਸਰਕਾਰ ਦੇ ਵਿਭਾਗ ਆ ਮੁੱਖ ਮੰਤਰੀ ਸਰਕਾਰ ਤੋਂ ਗੁਮ ਸਿੰਘ ਮਾਨ ਸਾਹਿਬ ਦੀਆਂ ਪੇਸ਼ਾਨੇ ਪੇਸ਼ਾਂ ਦੇ ਵਿੱਚ ਸਾਰੇ ਸਾਡੇ ਜਿਹੜੇ ਨੇ ਆ ਡਿਪਾਰਟਮੈਂਟ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ ਸਾਡਾ ਸਿਵਲ ਪ੍ਰਸ਼ਾਸਨ ਸਾਡਾ ਪੁਲਿਸ ਪਰ